ਕੱਲ ਸਾਰਿਆਂ ਨੂੰ, ਕਿੱਦਾਂ ਸਾਰੇ ਆਏ ਹੋ ਤੁਸੀਂ? ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਕੇ ਫੋਰ ਟੈਟੂ ਵੀਰੇ ਕੋਲੇ ਤੇ ਵਲੌਗ ਬਣਾਉਣਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਵੀਡੀਓ ਕਲਿੱਪ ਲਾ ਮੈਂ ਨਹੀਂ ਆਈ ਸੀ ਤੇ ਹੁਣ ਮੇਰਾ ਟਾਈਮ ਲੱਗਿਆ। ਤੇ ਬਾਕੀ ਬਾਈ ਦਾ ਸ਼ੌਪ ਤੇ ਮੈਂ ਦੀਪ ਦਾ ਨਾਮ ਲਿਖਾਉਣਾ ਹਨਾ। ਫਿਰ ਮਿਲਦੇ ਆਪਾਂ ਅੱਗੇ। ਤੇ ਆਪਾਂ ਜਾ ਰਹੇ ਸੀ ਜੀ, ਤੇ ਆਪਾਂ ਬ੍ਰਦਰ ਦੀ ਸ਼ਾਪ ਤੇ ਆ ਗਏ ਸੀ ਤੇ ਹੁਣ ਆਪਾਂ ਚੱਲੇ ਆਂ ਅੰਦਰ, ਸਿਲੈਕਟ ਕਰਦੇ ਆ ਕਿਹੜਾ ਨਾਮ ਲਿਖਾਈਏ, ਕਿਹੜਾ ਸੋਹਣਾ ਲੱਗੂ ਬਾਈ।
ਹੁਣ ਮੇਰੀ ਭੈਣ ਨੇ ਮੇਰਾ ਵਲੌਗ ਹੀ ਨਹੀਂ ਬਣਾਇਆ।
ਤੂੰ ਦੇਖ ਬਣਵਾਉਣਾ ਤੂੰ ਹੈ।
ਹਾਂਜੀ ਵੀਰੇ, ਕਿਵੇਂ ਹੋ ਤੁਸੀਂ?
ਵਧੀਆ ਵਧੀਆ ਬਾਈ।
ਤਾਂ ਬੀਜੀ ਬੰਦੇ, ਤੁਹਾਡੇ ਕੋਲ ਤਾਂ ਇੰਨੀ ਮੰਡੀਰ ਆਉਂਦੀ ਆ।
ਬਾਈ ਆਪਾਂ ਨਹੀਂ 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 ਬਿਜ਼ੀ ਨਹੀਂ, ਆਪਦੀ ਭੈਣ ਵਾਸਤੇ ਨਹੀਂ ਬਿਜ਼ੀ ਹੈਗੇ।
ਦੇਖਿਓ ਬਾਈ ਕਿਹੜਾ ਸਹੀ ਲੱਗੂ।
ਇਹਦੇ ਲਈ ਆਈਡੀਆ ਕੋਈ ਇਸ ਤਰ੍ਹਾਂ ਦਾ ਕੋਈ ਵਧੀਆ ਲੱਗੂਗਾ ਜਿਹਦੇ ਹਾਰਟ ਬਣਿਆ ਹੋਇਆ ਪ੍ਰੋਪਰ।
ਮੈਂ ਤਾਂ ਆਪਣੇ ਭਰਾ ਦੀ ਪਸੰਦ ਦਾ ਬਣਾਉ।
ਹੋਰ ਦਿਖਾ ਦਿੰਦੇ ਇੱਕ ਅੱਧਾ, ਜਿਵੇਂ ਆਹ ਬਣਿਆ ਹੋਇਆ, ਜਿਵੇਂ ਆਹ ਵੀ ਹੈ, ਦੋਨੇ ਸੋਹਣੇ ਹੈਗੇ।
ਅੱਛਾ ਕਿ ਹਾਂਜੀ, ਆਹ ਸਹੀ।
ਹਾਂ, ਇਹ ਵੀ ਸੋਹਣਾ ਗਾ। ਇਸ ਤਰ੍ਹਾਂ ਦੀ ਰਾਈਟਿੰਗ ਹੈ ਉਹਦੀ।
ਹੈਂ?
ਬਸ ਹੋ ਗਿਆ,
ਡਰੀ ਇੰਨੀ ਆ, ਡਰੀ ਇੰਨੀ, ਕੀ ਗੱਲ ਆ?
ਹੋ ਗਿਆ।
ਦਿਖਾਈ ਇੱਧਰ। ਹੂੰ, ਠੀਕ ਆ।
ਕਰਤਾ ਸਟਾਰਟ ਬਾਈ ਵਲੌਗ।
ਡਰੀ ਕਾਹਤੋਂ ਜਾਂਦੀ ਆ?
ਸੋਨੂ ਦੇ ਅੱਜ ਸੂਈ ਲਾਉਣੇ ਹੈਗੇ, ਇਹਨੇ ਬਾਹਲੀ ਦੀਪ ਦੇ ਸੂਈ ਲਵਾਈ ਹੈਗੀ ਪਹਿਲਾਂ, ਠੀਕ ਹੈ ਨਾ? ਅੱਜ ਸੋਨੂ ਦੇ ਲਾਵਾਂਗੇ ਸੂਈ। ਦੀਪ ਦਾ ਨਾਂ ਲਿਖਾਂਗੇ ਅੱਜ ਸੋਨੂ ਦੀ ਬਾਂਹ ਤੇ। ਉਦੋਂ ਹੱਸਦੀ ਹੁੰਦੀ ਸੀਗੀ ਇਹ, ਜਦ ਦੀਪ ਦੇ ਸੂਈਆਂ ਲੱਗਦੀਆਂ ਹੁੰਦੀਆਂ ਸੀਗੀਆਂ। ਅੱਜ ਦੇਖਦੇ ਹਾਂ ਕੀ ਰਿਐਕਸ਼ਨ ਹੁੰਦਾ ਇਹਨਾਂ ਦਾ, ਠੀਕ ਹੈ।
ਦਿਲ ਕਿਵੇਂ ਕਰੀ ਜਾਂਦਾ ਕੁੜੀ ਦਾ?
ਤੇ ਸ਼ਾਈਨਿੰਗ, ਹਾਂ ਉਹ ਕਰੀਮ ਬਈ ਉਹਦੇ ਨਾਲ ਆਊਗੀ ਸ਼ਾਈਨਿੰਗ, ਵਧੀਆ ਰਹੂਗਾ।
ਸ਼ਾਈਨਿੰਗ ਆਵੇ ਜਿਹੜੀ ਹਨਾ। ਆਹ ਜਿਵੇਂ ਇਹਦੀ ਸ਼ਾਈਨਿੰਗ।
ਹਾਂਜੀ, ਤੇ ਹੁਣ ਆਪਾਂ ਟੈਟੂ ਬਣਵਾਉਣ ਲੱਗੇ ਆ। ਰੈਡੀ ਹੋ?
ਹਾਂਜੀ ਹਾਂਜੀ ਰੈਡੀ ਆ, ਦੇਖ ਲਓ ਸਾਰੀ ਸਾਰੀ ਅੱਜ ਸੋਨੂ ਤੇ ਲਾ ਦਿਆਂਗੇ।
ਜ਼ਿਆਦਾ ਭੀੜ ਤਾਂ ਨੀ ਲੱਗਦੀ ਨਾ?
ਨਾ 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 ਬਈ, ਜ਼ਿਆਦਾ ਭੀੜ ਨਹੀਂ ਲੱਗਦੀ। ਆਦੀ ਭੈਣ ਦੇ ਜ਼ਿਆਦਾ ਭੀੜ ਲਾ ਕੇ ਫਿਰ ਕਿੱਧਰ ਜਾਵਾਂਗੇ ਅਸੀਂ?
ਹਾਂਜੀ, ਮਾੜਾ ਜਿਹਾ ਸਮਾਨ ਰੱਖ ਲਿਓ।
ਵੀਡੀਓ ਸ਼ੂਟ ਕਰਨ ਨੂੰ ਆਖਿਆ, ਚਾਰਜ ਲਾਉਣ ਨੂੰ।
ਮਤਲਬ ਕਿ ਮੇਰੇ ਦੇਖ ਤਾਂ ਪੀੜ ਨਹੀਂ ਲੱਗਦੀ।
ਨਾ ਨਾ ਲੱਗਦੀ ਨਹੀਂ।
ਲੈ, ਉਹ ਕੀ ਲੋਹੇ ਦਾ ਬਣਿਆ?
ਸਾਰੇ ਵਾਲੇ ਕਹਿੰਦੇ ਹੁੰਦੇ ਸੀ ਨਾ ਸੋਨੂ ਦੇ ਬਣਾਓ, ਸੋਨੂ ਦੇ ਬਣਾਓ ਟੈਟੂ। ਬਣਾ ਤਾ। ਉਹ ਤੁਸੀਂ ਫਿਰ ਮੇਰਾ ਮੈਕ ਫੇਰ ਲਾ ਲਿਆ ਓਏ। ਮੈਕ ਦੀ ਤਾਂ ਲੋੜ ਹੀ ਲੋੜ ਹੈ ਜਦ ਤੱਕ ਸੋਨੂ ਨਹੀਂ ਜਾਂਦੀ ਇੱਥੋਂ।
ਮੈਂ ਕਿਤੇ ਲੋੜ ਹੀ ਲੋੜ ਆ, ਸਹੀ ਗੱਲ ਆ। ਉਹ ਭਰਾ ਨੇ ਲਵਾ ਲਏ।
ਬਾਕੀ ਆਪਾਂ ਹੀ ਫੋਰ ਬਣਾਉਂਦੇ ਨੇ ਵੀਡੀਓ, ਬਾਕੀ ਕਲਾਇੰਟਾਂ ਦੀ ਤਾਂ ਨਾਰਮਲੀ
ਸੈਕਿੰਡ
ਖਰਚਾ ਉਹਦਾ ਬਈ ਸਾਢੇ ਛੇ ਹਜ਼ਾਰ ਰੁਪਈਆ।
ਸਾਢੇ ਛੇ ਹਜ਼ਾਰ ਰੁਪਏ।
ਸਾਢੇ ਛੇ ਹਜ਼ਾਰ ਰੁਪਏ ਲੈਣਗੇ ਮੇਰੇ ਤੋਂ। ਬਸ ਇੰਨਾ ਕੁ ਚਾਰ
ਲਾ ਵੀਰੇ ਜਲਦੀ ਲਾ, ਹਿੰਮਤ ਰੱਖਿਆ ਕਰ ਮਾੜੀ ਜਿਹੀ, ਖਿੱਚ ਕੇ। ਬਸ ਇਹਦਾ ਕੋਈ ਚੱਕਰ ਨਹੀਂ।
ਸਾਨੂੰ ਤਾਂ ਲਾ ਦੂੰਗੇ ਮੈਂ।
ਥੋੜਾ ਹੀ ਬਣਾਉਣਾ। ਹਾਂ, ਇੱਕ ਦੋ ਵਾਰ ਚੱਲਣਾ ਪਊਗਾ ਇਹ ਸਾਈਡ ਤੋਂ।
ਇੱਕ ਤਾਂ ਮੇਰੇ ਕੋਲ ਬੰਦੇ ਵਾਲੇ ਸਲੋ ਪ੍ਰੋਸੈਸਰ ਵਾਲੇ ਆ, ਉਹਨਾਂ ਅਪਡੇਟ ਕਰਨਾ ਪਊਗਾ, ਫੇਰ ਹੀ ਹੁੰਦਾ। ਇਹਨੂੰ ਗੱਲ ਕਹਿ ਲੈਂਦੀ, ਮੈਂ ਤੈਨੂੰ ਐ ਕਰ ਦੂੰਗਾ, ਫਿਰ ਉੱਥੇ ਵਗ ਜਾਣਾ।
ਤੇ ਮੈਂ ਸ਼ੂਟ ਕਰਾਂ।
ਲਓ ਜੀ, ਅੱਜ ਬਾਈ ਦੀਪ ਨੇਮ ਟੈਟੂ ਲਿਖਣ ਲੱਗਿਆਂਗੇ, ਪਰ ਲਿਖਣ ਕਿਹਦੇ ਲੱਗਿਆਂਗੇ? sonu kaur ਦੇ। ਠੀਕ ਹੈ, ਤੂੰ ਵੀ ਜੱਬਲੀ ਹੈਗਾ ਜਮਾਂ। ਤੂੰ ਇੱਥੋਂ ਲੈ ਗਿਆ ਜਦੋਂ, ਤੂੰ ਇੱਥੋਂ ਲੈ ਗਿਆ ਜਦੋਂ ਹੋਰ ਸੋਨੂ ਦੇ ਟੈਟੂ ਕਿਉਂ ਨਹੀਂ ਬਣਦਾ, ਕਿਉਂ ਨਹੀਂ ਬਣਦਾ?
ਆ ਗਿਆ ਬਈ, ਦੂਰੀ ਰੁਕਦਾ।
ਸੋਨੂ ਦੇ ਟੈਟੂ ਬਣਨ ਲੱਗਿਆ ਅੱਜ, ਠੀਕ ਹੈ ਨਾ? ਤੁਹਾਡੀ ਸਾਰਿਆਂ ਦੀ ਖੁਆਇਸ਼ ਪੂਰੀ ਕਰਤੀ ਅੱਜ, ਸੋਨੂ ਦੇ ਟੈਟੂ ਬਣਾਵਾਂਗੇ। ਤੇ ਬਾਕੀ ਆਪਣੀ ਆਈਡੀ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਬਾਈ, ਠੀਕ ਹੈ ਨਾ?
ਵੱਧ ਤੋਂ ਵੱਧ ਫੋਲੋ ਕਰੋ ਬਹੁਤ ਘੈਂਟ ਕੰਮ ਆ ਥੋੜਾ ਜਿਹਾ।
ਹਾਂ, ਤੇ ਸੋਨੂ ਦੀ ਆਈਡੀ ਨੂੰ ਫੋਲੋ ਕਰ ਲਿਓ, ਠੀਕ ਹੈ ਨਾ? ਇਹ ਆਪਣੀ ਭੈਣ ਹੈਗੀ।
ਤੇ ਤੁਹਾਨੂੰ ਦਿਖਾ ਹੀ ਦਵਾਂਗੇ ਨੈਕਸਟ ਵੀਡੀਓ 'ਚ।
ਤੂੰ ਬੰਦ ਕਾਹਤੋਂ ਕਰਤਾ ਓਏ?
ਤਾਂ ਮੈਂ ਖੋਲਾਂ
ਨਹੀਂ ਬਹਿ ਜਾ।
ਨਾ ਨਾ ਬੰਦ ਕਰੀ।
ਤੂੰ ਵੀਡੀਓ ਤੂੰ ਕਰ ਯਾਰ,
ਕਿੱਦਾਂ ਲੱਗ ਰਿਹਾ ਫਿਰ?
ਵੀਡੀਓ ਦਾ ਹਿਸਾਬ ਤਾਂ ਤੈਨੂੰ ਹੀ ਹੈ।
ਡਰ ਤਾਂ ਲੱਗੀ ਜਾਂਦਾ ਮਾਰ ਕੇ ਸਾਹ।
ਹਾਂ, ਜਿਵੇਂ ਮਰਜ਼ੀ ਬਣਾ ਲੈ।
ਹਾਏ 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 ਹਾਏ,
ਦਰਦ ਤਾਂ ਨਹੀਂ ਹੁੰਦਾ ਬਾਈ?
ਕਰ
ਨਹੀਂ ਹੁੰਦਾ ਜੀ।
ਕਰਤੇ ਸਟਾਰਟ ਬਈ।
ਫੋਨ ਬੰਦ ਕਰਿਆ ਕਰ ਤੂੰ, ਚੱਲ ਚਲਾ ਲਾ। ਸਹੀ ਹੈ ਨਾ?
ਸਹੀ ਹੈ।
ਜਾਣ ਕੇ ਕਹੀ ਜਾਂਦੀ ਹੈ ਕਿ ਸਹੀ ਹੈ, ਸਹੀ ਹੈ, ਦਰਦ ਹੋਈ ਜਾਂਦਾ ਗਾ। ਚੱਲ ਕੋਈ ਨਾ ਬਾਈ, ਮੇਰੀ ਭੈਣ ਹੈਗੀ, ਸ਼ੇਰ ਦੀ ਭੈਣ ਹੈਗੀ।
ਹੋਈ ਜਾਂਦਾ।
ਮੈਨੂੰ ਤਾਂ ਦੀਪਕ ਨੂੰ ਦਰਦ ਹੀ ਨਹੀਂ ਹੁੰਦਾ, ਮੈਂ ਤਾਂ ਤਾਂ ਹੀ ਬਣਵਾਉਣ ਆ ਗਈ।
ਧੋਖਾ ਹੋ ਗਿਆ।
ਧੋਖਾ ਦੇ ਗਿਆ ਦੀਪ। ਹਾਏ ਹਾਏ, ਸੱਚੀ ਨਹੀਂ ਹਾਏ, ਜਿਵੇਂ ਤੂੰ ਕਹੇ ਲੱਗਦਾ ਟੀਕਾ ਜਿਹਾ ਲੱਗਦਾ ਹੁੰਦਾ। ਹੂੰ ਹਾਂਜੀ,
ਉਵੇਂ ਆ ਗਿਆ ਸੱਪ ਦੀ ਅੱਖ ਜੀ ਦੇ ਉੱਤੇ, ਇੰਨੀ ਕੁ ਅੱਖ ਆ। ਪੰਜ ਸੌ ਰੁਪਇਆ ਓਏ।
ਹਜ਼ਾਰ ਆ ਬਈ।
ਆ ਡੱਬੀ ਚ ਹੁਣ ਬਸ ਆਹ ਵੀਡੀਓ ਬਣਾਵਾਂਗੇ ਨਾ ਜਦੋਂ, ਉਹ ਕਰ ਦੇ।
ਹੋ ਗਿਆ, ਬਹੁਤ ਸੋਹਣਾ,
ਕੰਪਲੀਟ ਆ।
ਉਹ ਆਪਣੀ ਯਾਰੀ ਸਹੀ ਚੱਲੀ ਜਾਂਦੀ ਆ।
ਸੰਦੀਪ ਇਹਨੂੰ ਧਵਾ ਤੇ ਲਿਆਉਂਦਾ ਓਏ।
ਸੋਹਣਾ ਲੱਗਦਾ।
ਬਾਤ
ਮੇਰੇ ਸਿਰ 'ਚ ਦਰਦ ਹੋ ਰਿਹਾ, ਮੇਰੇ ਪੈਰ ਬਹੁਤ ਦਰਦ ਕਰਨ ਲੱਗ ਸਾਰੇ।
ਹੂੰ।
ਦਰਦ ਸਿਰ 'ਚ ਹੁੰਦਾ ਕਿ ਪੈਰ ਪੀਣ ਕਰਦੇ ਆ।
ਫਿਰ ਮੈਂ ਵੀਡੀਓ ਬਣਾਇਆ ਕਰ।
ਹੈ।
ਉਹ ਮੇਰੇ ਕੋਲ ਹੈਗੀ ਨਾ ਦਰਦ ਦੀ ਗੋਲੀ ਲੈ ਕੇ ਤੂੰ ਸਿਰ ਦੁਖਦੇ ਨੂੰ।
ਨਾ ਸਿਰ ਦੇ।
ਹਾਂਜੀ, ਫਾਈਨਲੀ ਆਪਾਂ ਦੀਪ ਦਾ ਟੈਟੂ ਬਣਵਾ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹ ਸਰਪ੍ਰਾਈਜ਼ ਆਪਾਂ ਸੁਬਾਹ ਦੀਪ ਨੂੰ ਦੇਵਾਂਗੇ, ਤੇ ਬਾਕੀ ਦੀਪ ਸੁਬਾਹ ਆਉਣਗੇ ਤੇ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ, ਹਨਾ।
ਓਏ ਯਾਰ, ਪਹਿਲਾਂ ਜਿਹੜੀ ਮੇਨ ਕੰਮ ਵਾਲੀ ਹੈ ਉਹ ਉਹ ਕਰ।
ਤੇ ਕਾਫੀ ਜ਼ਿਆਦਾ ਕਹਿ ਰਹੇ ਸੀ ਕਿ ਸੋਨੂੰ ਤੁਸੀਂ ਵੀ ਦੀਪ ਵੀਰੇ ਦਾ ਟੈਟੂ ਬਣਵਾਓ, ਤੇ ਫਿਰ ਤਾਂ ਫਾਈਨਲੀ ਆਪਾਂ ਤੁਹਾਡੇ ਵੀਰੇ ਦਾ ਟੈਟੂ ਬਣਵਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹ ਸਰਪ੍ਰਾਈਜ਼ ਆਪਾਂ ਦੀਪ ਨੂੰ ਦੇਣਾਗਾ। ਦੇਖਦੇ ਹਾਂ ਦੀਪ ਦਾ ਕੀ ਰਿਐਕਸ਼ਨ ਆਉਂਦਾ, ਤੇ ਫਿਰ ਆਪਾਂ ਮਿਲਦੇ ਹਾਂ ਅਗਲੇ ਘਰੇ ਜਾ ਕੇ।
ਉਹ ਹੁੰਦਾ ਫਿਰ ਉਹੀ ਕਰ ਦੂੰਗਾ।
ਤੁਹਾਨੂੰ ਬਾਏ ਬਾਏ ਕਰ ਦਈਏ ਤੇ ਚੱਲੇ ਆ। ਠੀਕ ਹੈ bro, thank you so much.
ਠੀਕ ਹੈ ਬਾਈ, ਧਿਆਨ
ਓਕੇ, ਫਿਰ ਮਿਲਦੇ ਆ ਫੇਰ ਕਿਤੇ।
ਹਾਂਜੀ ਹਾਂਜੀ, ਜ਼ਰੂਰ।
ਬਰਥਡੇ ਤੇ ਮਿਲੂੰਗੇ ਤੁਹਾਡੇ, ਬਰਥਡੇ ਸਰਪ੍ਰਾਈਜ਼ ਲੈ ਕੇ ਆਵਾਂਗੇ।
ਹੁਣ ਬਰਥਡੇ ਤੇ ਮਿਲਾਂਗੇ, ਉਸ
ਓਕੇ।
ਠੀਕ ਹੈ ਬਾਈ, ਉੱਨੀ ਤਰੀਕ ਨੂੰ ਆ ਜਾਓ ਬਾਈ ਤੁਸੀਂ ਵੀ, ਜਿਹਨਾਂ ਨੇ ਟੈਟੂ ਕਰਾਉਣਾ।
ਦਿਨ ਹੀ ਆਵਾਂਗੇ।
ਮੇਰਾ ਬਰਥਡੇ ਹੈਗਾ ਉੱਨੀ ਮਈ ਨੂੰ, ਠੀਕ ਹੈ ਨਾ?
ਹਾਂਜੀ, ਤਾਂ ਸਾਰੇ ਜਾਣੇ ਜ਼ਰੂਰ ਆਇਓ ਤੇ ਆਫਰ ਲਾਏ ਹੋਏ ਆ ਵੀਰੇ ਨੇ, ਤੇ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਦਿਖਾ ਦਾਂਗੇ। ਤੇ ਤੁਸੀਂ ਵੀਰੇ ਦਾ ਕੰਟੈਕਟ ਨੰਬਰ ਆਪਾਂ ਸ਼ੇਅਰ ਕਰ ਦਾਂਗੇ ਨਾ।
ਮੇਰਾ ਕੰਟੈਕਟ ਨੰਬਰ ਤੁਸੀਂ ਕਰ ਦਿਓ, ਬਾਕੀ ਮੇਰੀ ਆਈਡੀ ਵਗੈਰਾ ਨੂੰ ਫੋਲੋ ਕਰ ਲਿਓ ਬਾਈ।
ਹਾਂਜੀ, ਆਪਾਂ ਸ਼ੇਅਰ ਕਰ ਦਾਂਗੇ ਤੇ ਬਹੁਤ ਹੀ ਘੱਟ ਆਫਰ 'ਚ ਤੁਹਾਨੂੰ ਟੈਟੂ ਮਿਲ ਜੂਗਾ। ਤੇ ਬਾਕੀ ਜਿਹੜਾ ਟੈਟੂ ਮਿਲ ਜੂਗਾ, ਗੱਲ ਤੋਂ ਬੋਲ ਕੇ,
ਕਿਵੇਂ?
ਤੇ ਬਾਕੀ ਜਿਹੜਾ ਮੇਰਾ ਨਾਂ ਲੈ ਕੇ ਆਉਣਗੇ ਉਹਨੂੰ ਫ੍ਰੀ ਮਿਲੂਗਾ, ਹਨਾ ਵੀਰੇ?
ਹਾਂ ਬਾਈ, ਉੱਨੀ ਤਰੀਕ ਨੂੰ ਦੇਵਾਂਗੇ ਫ੍ਰੀ, ਪਰ ਦੇਵਾਂਗੇ।
ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਓ ਸਾਰਿਆਂ ਨੇ, ਤੇ ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਫ੍ਰੀ ਮਿਲੂਗਾ ਨਾ ਜਿਹੜਾ ਮੇਰਾ ਨਾਂ ਲੈ ਕੇ ਆਉਣਗੇ।
ਹਾਂ ਹਾਂ, ਜਿਹੜੇ ਸੋਨੂ ਦਾ ਨਾਂ ਲੈ ਕੇ ਆਉਣਗੇ ਉਹਨਾਂ ਨੂੰ ਫ੍ਰੀ ਦੇਵਾਂਗੇ ਬਾਈ, ਠੀਕ ਹੈ ਨਾ?
ਠੀਕ ਹੈ, ਕਾਕੇ ਮੇਰੇ ਛੋਟੀ ਭੈਣ ਹੈ, ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। Thank you ਵੀਰੇ।
ਪਰ ਫੋਲੋ ਕਰਿਆ ਹੋਣਾ ਚਾਹੀਦਾ, ਨਾਲੇ ਸੋਨੂ ਨੂੰ ਫੋਲੋ ਕਰਿਓ, ਨਾਲੇ ਮੈਨੂੰ ਫੋਲੋ ਕਰਿਓ, ਫਿਰ ਨਾਂ ਲੈ ਕੇ ਆਇਓ।
ਠੀਕ ਹੈ, ਠੀਕ ਹੈ ਬ్రో, ਚਲੋ ਠੀਕ ਹੈ ਬ్రో।
ਓਕੇ ਬਾਈ।
ਹਾਂਜੀ, ਤੇ ਆਪਣਾ ਟੈਟੂ ਹੋ ਗਿਆ ਸੀ ਰੈਡੀ ਤੇ ਆਪਾਂ ਘਰ ਪਹੁੰਚ ਗਏ ਸੀਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਟੈਟੂ ਆਪਣਾ ਸੋਹਣਾ ਬਣਿਆ ਹੋਇਆ। ਤੇ ਹੁਣ ਨਾ ਮੈਂ ਦੀਪ ਨੂੰ ਵੀਡੀਓ ਕਾਲ ਕਰਨ ਲੱਗੀ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਉਹ ਆਪਣੇ ਘਰ ਹੁੰਦੇ ਆ ਨਾ। ਤੇ ਬਾਕੀ ਦੀਪ ਨੂੰ ਮੈਂ ਕਿਹਾ ਸੀਗਾ ਵੀ ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ, ਤੁਸੀਂ ਆ ਜਾਓ, ਉਹ ਆਏ ਨੀ ਗੇ। ਤੇ ਫਿਰ ਹੁਣ ਆਪਾਂ ਨੂੰ ਉਹਨਾਂ ਨੂੰ ਵੀਡੀਓ ਕਾਲ ਕਰਕੇ ਸਰਪ੍ਰਾਈਜ਼ ਦਿੰਦੇ ਆ। ਤੇ ਦੇਖਿਓ, ਮੈਂ ਤੁਹਾਨੂੰ ਵੀਡੀਓ ਕਾਲ ਦਾ ਸਕਰੀਨਸ਼ਾਟ ਪਾਉਂਗੀ ਅੱਗੇ, ਤੇ ਦੇਖਿਓ ਤੁਸੀਂ ਉਹ ਕੀ ਕਹਿੰਦੇ ਆ। ਤੇ ਬਾਕੀ ਜੋ ਕੁਛ ਬੋਲਣਗੇ ਨਾ ਮੈਂ ਤੁਹਾਨੂੰ ਦੱਸ ਦਾਂਗੀ। ਤੇ ਬਾਕੀ ਚਲੋ ਜੀ, ਆਪਾਂ ਫਿਰ ਉਹਨੂੰ ਵੀਡੀਓ ਕਾਲ ਕਰਦੇ ਹਾਂ। ਹਾਂਜੀ, ਤੇ ਫਿਰ ਮੈਂ ਦੀਪ ਜੀ ਨੂੰ ਕਾਲ ਕੀਤੀ ਤੇ ਸਾਡੇ ਪਿਆਰੀ ਜਿਹੀ ਕੁੜੀ ਬੋਲਣ ਲੱਗ ਗਈ, ਮੰਮੀ ਜੀ ਸਤਿ ਸ੍ਰੀ ਅਕਾਲ। ਫਿਰ ਮੈਂ ਉਹਨੂੰ ਪਿਆਰੀ ਕੀਤੀ, ਉਹ ਸੰਗ ਗਈ। ਤੇ ਬਾਅਦ 'ਚ ਮੈਂ ਦੀਪ ਨੂੰ ਦੱਸਿਆ ਕਿ ਮੈਂ ਕਿਹਾ ਤੁਸੀਂ ਸਾਰੀ ਫੈਮਿਲੀ ਕੋਲੇ ਬੈਠੇ ਹੋਏ ਸੀ ਸਾਡੇ, ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਸਾਰਿਆਂ ਨਾਲ ਗੱਲਬਾਤ ਕਰਕੇ ਫਿਰ ਮੈਂ ਦੀਪ ਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਆਪਣੇ ਵੱਲ ਕੈਮਰਾ ਕਰਿਓ। ਤੇ ਬਾਅਦ 'ਚੋਂ ਦੀਦੀ ਮੈਨੂੰ ਹਾਈ ਕਰਨ ਲੱਗ ਗਈ ਤੇ ਮੈਂ ਉਹਨਾਂ ਨੂੰ ਹਾਈ ਵਾਈ ਕਰਤਾ। ਬਾਅਦ 'ਚ ਦੀਪ ਨੇ ਆਪਣੇ ਵੱਲ ਕੈਮਰਾ ਕੀਤਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਲਈ ਮੈਂ ਦੀਪ ਮੈਂ ਟੈਟੂ ਬਣਵਾਇਆ। ਉਹ ਕਹਿੰਦਾ ਕੀ? ਉਹਨਾਂ ਨੂੰ ਪਤਾ ਨਹੀਂ ਲੱਗਿਆ। ਬਾਅਦ 'ਚੋਂ ਵਾਲ ਸੈੱਟ ਕਰਨ ਲੱਗ ਗਏ। ਬਾਅਦ 'ਚ ਉਹਨਾਂ ਨੇ ਜਦੋਂ ਦੇਖਿਆ, ਉਹ ਕਹਿੰਦੇ ਅੱਖਾਂ ਬੰਦ ਕਰਾਂ ਮੈਂ? ਮੈਂ ਕਿਹਾ ਅੱਖਾਂ ਬੰਦ ਕਰੋ ਤੁਸੀਂ। ਤੇ ਬਾਅਦ 'ਚੋਂ ਸੈੱਟ ਹੋ ਕੇ ਬੈਠਣ ਲੱਗ ਗਏ ਤੇ ਉਹਨਾਂ ਨੇ ਅੱਛਾ, ਉਹ ਕਹਿੰਦੇ ਸਾਰੇ ਦੇਖੀ ਜਾਂਦੇ ਆ ਤੇ ਸਾਰੇ ਮੇਰੇ ਕੋਲ ਆ, ਉਹਨਾਂ ਨੂੰ ਸੰਗ ਲੱਗੀ ਜਾਂਦੀ ਸੀਗੀ। ਤੇ ਬਾਅਦ 'ਚ ਮੈਨੂੰ ਵੀ ਸੰਗ ਲੱਗੀ, ਮੈਂ ਵੀ ਇੱਦਾਂ। ਫਿਰ ਉਹਨਾਂ ਨੇ ਅੱਖਾਂ ਬੰਦ ਕੀਤੀਆਂ, ਫਿਰ ਮੈਂ ਕਿਹਾ ਅੱਖਾਂ ਖੋਲ੍ਹੋ। ਉਹ ਕਹਿੰਦਾ ਖੜ੍ਹ ਜਾ ਖੜ੍ਹ ਜਾ, ਮੈਂ ਦੁਬਾਰਾ ਕਰਦਾ। ਤੇ ਬਾਅਦ 'ਚ ਇੱਦਾਂ ਕਰਦੇ ਕਰਦੇ ਉਹਨਾਂ ਨੇ ਦੁਬਾਰਾ ਅੱਖਾਂ ਢੱਕ ਲਈਆਂ। ਫਿਰ ਮੈਂ ਉਹਨਾਂ ਨੂੰ ਕਿਹਾ ਦੇਖੋ ਅੱਖਾਂ ਖੋਲ੍ਹੋ। ਕਹਿੰਦਾ ਉਹ ਕਹਿੰਦਾ ਪੀੜ ਨੀ ਲੱਗੀ ਪੁੱਤ? ਮੈਂ ਕਿਹਾ ਨਹੀਂ ਲੱਗੀ। ਮੈਂ ਕਿਹਾ, ਕਹਿੰਦਾ ਜਾ ਕਮਲੀਏ ਕਿਉਂ ਬਣਾਇਆ। ਤੇ ਉਹ ਸਰਪ੍ਰਾਈਜ਼ ਦੇਖ ਕੇ ਇੱਕਦਮ ਹੋ ਕੇ ਵੀ ਤੂੰ ਇੰਨੀ ਪੀੜ ਕਿਵੇਂ ਸਹਿ ਲਈ, ਕਿਉਂਕਿ ਮੈਨੂੰ ਟੈਟੂ ਬਣਾਉਣ ਤੋਂ ਬਹੁਤ ਡਰ ਲੱਗਦਾ ਸੀਗਾ। ਤੇ ਫਿਰ ਮੈਂ ਟੈਟੂ ਬਣਾ ਤਾ, ਦੀਪ ਨੂੰ ਯਕੀਨ ਹੋ ਗਿਆ ਵੀ ਹਾਂ ਮੈਂ ਪੀੜ ਸਹਿ ਸਕਦੀ ਹਾਂ ਨਾ। ਤੇ ਬਾਕੀ ਉਹ ਕਹਿੰਦਾ ਤੇਰੇ ਮੁੱਕੀਆਂ ਬਹੁਤ ਪੈਣਗੀਆਂ, ਤੈਨੂੰ ਕਿਹਨੇ ਕਿਹਾ ਸੀ ਪੰਗੇ ਲੈਣ ਨੂੰ? ਕਹਿੰਦਾ ਅੱਛਾ ਤੂੰ ਮੈਨੂੰ ਗੱਪ ਮਾਰ ਕੇ ਗਈ ਸੀ, ਕਿਉਂਕਿ ਮੈਂ ਸਰਪ੍ਰਾਈਜ਼ ਦਿੱਤਾ ਸੀ ਤੇ ਮੈਂ ਦੀਪ ਨੂੰ ਦੱਸਿਆ ਨਹੀਂ ਸੀਗਾ ਵੀ ਮੈਂ ਟੈਟੂ ਬਣਵਾਉਣ ਚੱਲੀ ਹਾਂ।
ਹਾਂਜੀ, ਤੇ ਫਿਰ ਮਿਲਦੇ ਆ ਜੀ ਆਪਾਂ ਅਗਲੇ ਵਲੌਗ 'ਚ। ਤੇ ਦੀਪ ਨੂੰ ਆਪਣਾ ਸਰਪ੍ਰਾਈਜ਼ ਬਹੁਤ ਜ਼ਿਆਦਾ ਪਸੰਦ ਆਇਆ ਤੇ ਉਹ ਇੱਕਦਮ ਜਾ ਕੇ ਕਿ ਵੀ ਹਾਂ, ਮੈਂ ਵਲੌਗ ਮੈਂ ਟੈਟੂ ਬਣਵਾਉਣ ਗਈ ਸੀ। ਮੈਂ ਉਹਨਾਂ ਨੂੰ ਜਾਣ ਵੇਲੇ ਇਹ ਬਹਾਨਾ ਲਾਇਆ ਸੀ ਕਿ ਦੀਦੀ ਉੱਪਰ ਮੈਂ ਬੈਂਕ 'ਚ ਤੇ ਮੈਂ ਦੀਦੀ ਨਾਲ ਜਾ ਰਹੀ ਹਾਂ, ਤੇ ਕਹਿੰਦਾ ਅੱਛਾ, ਤੁਸੀਂ ਮੈਨੂੰ ਗੱਪ ਮਾਰਿਆ। ਮੈਂ ਕਿਹਾ ਹਾਂਜੀ, ਮੈਂ ਤੁਹਾਨੂੰ ਗੱਪ ਮਾਰ ਕੇ ਗਈ ਸੀ ਤੇ ਆਪਾਂ ਸਰਪ੍ਰਾਈਜ਼ ਦੇਣਾ ਸੀ ਫਿਰ ਉਹਨੂੰ ਪਹਿਲਾਂ ਥੋੜ੍ਹੀ ਦੱਸਣਾ ਫਿਰ, ਤੇ ਫਿਰ ਆਪਾਂ ਦੀਪ ਨੂੰ ਸਰਪ੍ਰਾਈਜ਼ ਦਿੱਤਾ। ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। Thank you ਜੀ।